ਦੇਸ਼ ਵਿੱਚ U P I ਲੈਣ ਦੇਣ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਸਮਾਰਟਫੋਨ ਦੀ ਵਰਤੋਂ ਕਰਨ ਵਾਲਾ ਲਗਭਗ ਹਰ ਵਿਅਕਤੀ ਛੋਟੇ ਤੋਂ ਲੈ ਕੇ ਵੱਡੇ ਲੈਣ ਦੇਣ ਅਤੇ ਪੈਸੇ ਟ੍ਰਾਂਸਫਰ ਕਰਨ ਲਈ U P I ਦੀ ਵਰਤੋਂ ਕਰ ਰਿਹਾ ਹੈ। ਵੱਡੇ ਦੁਕਾਨਦਾਰਾਂ ਤੋਂ ਲੈ ਕੇ ਸੜਕ ਕਿਨਾਰੇ ਲੱਗੀਆਂ ਛੋਟੀਆਂ ਦੁਕਾਨਾਂ ਵਾਲਿਆਂ ਨੇ ਵੀ Q R code ਰਾਹੀਂ ਭੁਗਤਾਨ ਕਰਨ ਦੇ ਸਿਸਟਮ ਨੂੰ ਅਪਣਾ ਲਿਆ ਹੈ। ਹਾਲਾਂਕਿ ਇਸ ਦੀ ਡੇਲੀ ਲਿਮਟ ਨੂੰ ਲੈ ਕੇ ਹਮੇਸ਼ਾ ਸਵਾਲ ਉੱਠਦੇ ਰਹੇ ਨੇ। ਹੁਣ National Payment Corporation of India ਨੇ ਵੀ ਇਸ ਸਮੱਸਿਆ ਨੂੰ ਦੂਰ ਕਰ ਦਿੱਤਾ ਹੈ। ਸੋਮਵਾਰ ਸੋਲਾਂ ਸਤੰਬਰ, ਭਾਵ ਕਿ ਅੱਜ ਤੋਂ U P I ਲੈਣ ਦੇਣ ਦੀ ਡੇਲੀ ਲਿਮਟ ਕਈ ਚੀਜ਼ਾਂ ਲਈ ਵਧਣ ਜਾ ਰਹੀ ਹੈ। ਆਓ ਅਸੀਂ ਤੁਹਾਨੂੰ ਇਸ ਬਾਰੇ ਸਾਰੀ ਜਾਣਕਾਰੀ ਦਿੰਦੇ ਹਾਂ। ਭਾਰਤੀ ਰਿਜ਼ਰਵ ਬੈਂਕ ਦੇ ਨਿਰਦੇਸ਼ਾਂ ਅਨੁਸਾਰ N P C I ਨੇ ਸੋਲਾਂ ਸਤੰਬਰ ਤੋਂ ਕਈ ਥਾਵਾਂ ਤੇ U P I ਲੈਣ ਦੇਣ ਦੀ ਸੀਮਾ ਵਧਾਉਣ ਦਾ ਫੈਸਲਾ ਕੀਤਾ ਹੈ। R B I ਨੇ ਅੱਠ ਅਗਸਤ ਨੂੰ ਮੁਦਰਾ ਨੀਤੀ ਮੀਟਿੰਗ ਤੋਂ ਬਾਅਦ U P I ਲੈਣ ਦੇਣ ਦੀ ਸੀਮਾ ਵਧਾਉਣ ਦਾ ਐਲਾਨ ਕੀਤਾ ਸੀ। N P C I ਨੇ ਸਾਰੇ U P I apps, payment service providers ਅਤੇ ਬੈਂਕਾਂ ਨੂੰ ਵੀ ਇਸ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੂੰ ਨਵੇਂ ਨਿਰਦੇਸ਼ਾਂ ਅਨੁਸਾਰ ਆਪਣੇ ਸਿਸਟਮ ਨੂੰ ਅਪਡੇਟ ਕਰਨ ਲਈ ਵੀ ਕਿਹਾ ਗਿਆ ਹੈ। N P C I ਦੇ ਅਨੁਸਾਰ ਨਵੇਂ ਨਿਯਮ ਦੇ ਤਹਿਤ ਤੁਸੀਂ ਅੱਜ ਤੋਂ ਟੈਕਸ ਦਾ ਭੁਗਤਾਨ ਕਰਨ ਲਈ U P I ਰਾਹੀਂ ਪੰਜ ਲੱਖ ਰੁਪਏ ਤੱਕ ਟ੍ਰਾਂਸਫਰ ਕਰ ਸਕੋਗੇ। ਹਸਪਤਾਲ ਦੇ ਬਿੱਲ, ਵਿੱਦਿਅਕ ਫੀਸ, I P O ਅਤੇ ਰਿਟੇਲ ਡਾਇਰੈਕਟ ਸਕੀਮਿੰਗ ਵਿੱਚ ਪੰਜ ਲੱਖ ਰੁਪਏ ਤੱਕ ਦਾ ਲੈਣ ਦੇਣ ਵੀ ਸੰਭਵ ਹੋਵੇਗਾ। ਹਾਲਾਂਕਿ ਵਧੀ ਹੋਈ ਲਿਮਟ ਹਰ ਲੈਣ ਦੇਣ ਵਿੱਚ ਨਹੀਂ ਵਰਤੀ ਜਾਵੇਗੀ। ਇਸ ਤੋਂ ਪਹਿਲਾਂ N P C I ਨੇ ਦਸੰਬਰ ਦੋ ਹਜ਼ਾਰ ਇੱਕੀ ਅਤੇ ਦਸੰਬਰ ਦੋ ਹਜ਼ਾਰ ਤੇਈ ਵਿੱਚ U P I ਲੈਣ ਦੇਣ ਦੀ ਲਿਮਟ ਨੂੰ ਬਦਲਿਆ ਸੀ। ਇਸ ਤੋਂ ਇਲਾਵਾ ਇੱਕੋ ਖਾਤੇ ਤੋਂ ਕਈ ਲੋਕ ਦੁਆਰਾ ਲੈਣ ਦੇਣ ਕਰਨ ਦੀ ਸਹੂਲਤ U P I circle ਵੀ ਸ਼ੁਰੂ ਕੀਤੀ ਗਈ ਹੈ। ਫਿਲਹਾਲ ਹੋਰ ਸਾਰੀਆਂ ਕਿਸਮਾਂ ਦੇ U P I ਲੈਣ ਦੇਣ ਲਈ ਇੱਕ ਲੱਖ ਰੁਪਏ ਦੀ ਡੇਲੀ ਲਿਮਟ ਹੈ। ਹਾਲਾਂਕਿ ਵੱਖ-ਵੱਖ ਬੈਂਕ ਆਪਣੇ ਹਿਸਾਬ ਨਾਲ ਇਹ ਸੀਮਾ ਤੈਅ ਕਰ ਸਕਦੇ ਨੇ। ਇਲਾਹਾਬਾਦ ਬੈਂਕ ਦੀ U P I ਲੈਣ ਦੇਣ ਦੀ ਸੀਮਾ ਪੱਚੀ ਹਜ਼ਾਰ ਰੁਪਏ ਹੈ। ਇਸ ਦੇ ਨਾਲ ਹੀ H D F C bank ਅਤੇ I C I C I bank ਇੱਕ ਲੱਖ ਰੁਪਏ ਤੱਕ ਦੇ ਲੈਣ ਦੇਣ ਨੂੰ ਸਵੀਕਾਰ ਕਰਦੇ ਨੇ। ਇਸ ਤੋਂ ਇਲਾਵਾ ਕੈਪੀਟਲ ਮਾਰਕੀਟ, ਕਲੈਕਸ਼ਨ, ਇੰਸ਼ੋਰੈਂਸ ਅਤੇ ਵਿਦੇਸ਼ੀ ਲੈਣ ਦੇਣ ਲਈ ਇਹ ਲਿਮਟ ਪ੍ਰਤੀ ਦਿਨ ਦੋ ਲੱਖ ਰੁਪਏ ਤੱਕ ਹੈ।